ਉਹ ਕਿਆ ਮਸਲਾ ਕਿਆ ਸੀ ਬਾਈ ਜੀ?
ਮਸਲਾ ਕਿਆ ਥਾ?
ਕਿਆ ਲੇਡੀ ਦਾ ਮਸਲਾ ਕਿਆ ਸੀ? ਨਾਰਾਜ਼ ਹੋ ਗਿਆ ਲੱਗਦਾ, ਨਾਰਾਜ਼ ਹੋ ਗਏ ਲੱਗਦੇ ਜੀ।
ਤਰੀਕ ਨੂੰ ਪ੍ਰੀਤ ਕਲੋਨੀ 'ਚ ਇੱਕ ਦਿਨ ਵੇਲੇ ਜਿਹੜਾ ਹੈਗਾ ਰੋਬਰੀ ਦਾ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਪ- ਮੁੱਢਲੀ ਜਿਹੜੀ ਅ, ਆਪਣੇ ਕੋਲ ਇਨਫੋਰਮੇਸ਼ਨ ਆਈ ਸੀਗੀ, ਉਹਦੇ ਵਿੱਚ ਇਹ ਸੀਗਾ ਕਿ ਦੋ ਬੰਦੇ ਜਿਹੜੇ ਹੈਗੇ ਨੇ, ਉਹਨਾਂ ਨੇ ਘਰ ਵਿੱਚ ਇਸ ਬਿਹਾਫ ਤੇ ਕਿ ਉਹ ਕੋਈ ਘਰ ਵੇਖਣਾ ਚਾਹੁੰਦੇ ਨੇ, ਖਰੀਦਣਾ ਚਾਹੁੰਦੇ ਹੈਗੇ ਨੇ, ਆ ਕਰਕੇ ਘਰ ਵਿੱਚ ਐਂਟਰੈਂਸ ਕੀਤੀ ਔਰ ਵੈਪਨ ਦੀ ਨੋਕ ਤੇ ਜਿਹੜਾ ਹੈਗਾ ਰੋਬਰੀ ਕੀਤੀ ਸੀਗੀ, ਜਿਹਦੇ ਵਿੱਚ ਅ, ਕੁਝ ਕੈਸ਼ ਤੇ ਦੋ ਡਾਇਮੰਡ ਰਿੰਗਸ, ਇੱਕ ਅ, ਜਿਹੜਾ ਹੈਗਾ ਆਪਣਾ ਕੜਾ ਔਰ ਕੁਝ ਜਿਹੜਾ ਹੈਗਾ ਅ, ਸਮਾਨ ਹੋਰ ਸੀਗਾ ਜਿਹੜਾ ਉਹ ਰੋਬਰੀ ਕਰਕੇ ਲੈ ਗਏ ਸੀ। ਉਹਦੇ ਵਿੱਚ ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ, ਉਹਦੇ ਵਿੱਚ ਆਪਣੀ ਨਾਲ ਸੀਆਈਏ ਦੀ ਟੀਮ ਤੇ ਐਸਐਚਓ ਸਾਹਿਬ ਦੀ ਟੀਮ ਜਿਹੜੀ ਹੈਗੀ, ਉਹਨਾਂ ਨੇ ਲੱਗ ਕਰਕੇ ਜਿਹੜੇ ਸੀਸੀਟੀਵੀ ਕੈਮਰੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਔਰ ਨਾਲ ਦੇ ਨਾਲ ਜਿਹੜਾ ਆਪਣੇ ਇਨਫੋਰਮੇਸ਼ਨ ਸੀਗੀ ਉਹਨੂੰ ਡਿਵੈਲਪ ਕਰਨਾ ਸ਼ੁਰੂ ਕੀਤਾ। ਔਰ ਤਫਤੀਸ਼ ਵਿੱਚ ਜਿਹੜਾ ਹੈਗਾ ਇਹ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਹੜਾ ਸੁਖਵਿੰਦਰ ਸਿੰਘ ਕੰਪਲੇਨੈਂਟ ਹੈਗਾ, ਉਹਦੇ ਬਿਆਨ ਤੇ ਪਰਚਾ ਜਿਹੜਾ ਦਰਜ ਕੀਤਾ ਗਿਆ ਔਰ ਉਸ ਤੋਂ ਬਾਅਦ ਜਦੋਂ ਪੁੱਛਗਿੱਛ ਕੀਤੀ ਗਈ ਤੇ ਉਹਦੇ ਵਿੱਚ ਇੱਕ ਲੇਡੀ ਦੇ ਨਾਲ ਜਿਹੜਾ ਹੈਗਾ ਅ, ਨਾਂ ਰਿਵੀਲ ਹੋਇਆ, ਜਿੱਥੋਂ ਪਤਾ ਲੱਗਾ ਕਿ ਇਹ ਲੇਡੀ ਦੇ ਨਾਲ ਇਹਦੇ ਨਜਾਇਜ਼ ਸੰਬੰਧ ਸੀਗੇ ਔਰ ਉਹ ਇੱਕ ਜਿਹੜੀ ਲੇਡੀ ਹੈਗੀ ਹੈ, ਉਹਨੇ ਇੱਕ ਚੈੱਕ ਤੇ ਇੱਕ ਜਿਹੜਾ ਖਾਲੀ ਕਾਗਜ਼ ਸੀਗਾ ਉਹ ਇਹਦੇ ਕੋਲ ਦਿੱਤਾ ਸੀਗਾ, ਜਿਹਦੇ ਕਰਕੇ ਇਹ ਬਲੈਕਮੇਲ ਵੀ ਕਰਦਾ ਸੀਗਾ ਔਰ ਕਈ ਵਾਰੀ ਇਹਨੂੰ ਬਾਹਰ ਵੀ ਲੈ ਕਰਕੇ ਗਿਆ ਹੈਗਾ। ਉਹ ਜਿਹੜੀ ਲੇਡੀ ਸੀਗੀ, ਅੱਗੇ ਉਹਦਾ ਇੱਕ ਗੁਰਤੇਜ ਸਿੰਘ ਹੈਗਾ, ਪਟਿਆਲੇ ਦਾ ਰਹਿਣ ਵਾਲਾ, ਐਕਸ ਫੌਜੀ ਹੈਗਾ, ਉਹਦੇ ਨਾਲ ਇਹਦੇ ਰਿਲੇਸ਼ਨ ਬਣ ਗਏ। ਉਹਨੇ ਸਾਰੀਆਂ ਗੱਲਾਂ ਉਹਨੂੰ ਰਿਵੀਲ ਕਰਤੀਆਂ ਔਰ ਉਹਨੇ ਦੱਸਿਆ ਕਿ ਚੈੱਕ ਤੇ ਮੈਂ ਵਾਪਸ ਲੈ ਲਿਆ ਹੈਗਾ, ਬਟ ਜਿਹੜਾ ਉਹ ਖਾਲੀ ਕਾਗਜ਼ ਹੈਗਾ ਉਹ ਅਜੇ ਵੀ ਜਿਹੜਾ ਹੈ ਉਹ ਸੁਖਵਿੰਦਰ ਸਿੰਘ ਕੋਲ ਰੱਖਿਆ ਹੋਇਆ ਹੈ। ਤਾਂ ਉਸ ਕਾਗਜ਼ ਨੂੰ ਲੈਣ ਵਾਸਤੇ ਜਿਹੜਾ ਹੈਗਾ ਔਰ ਉਹਨੂੰ ਇਨਸਾਫ ਦਿਵਾਉਣ ਵਾਸਤੇ ਕਿ ਜਿਹੜੀ ਹਰੈਸਮੈਂਟ ਉਹਦੀ ਹੋ ਰਹੀ ਸੀਗੀ, ਉਸ ਚੀਜ਼ ਵਾਸਤੇ ਇਹਨੇ ਗੁਰਤੇਜ ਨੇ ਕਿਹਾ ਕਿ ਮੈਂ ਤੈਨੂੰ ਇਨਸਾਫ ਦਿਵਾਉਂਗਾ ਔਰ ਉਹ ਸਾਰਾ ਕੁਝ ਲੈ ਕਰਕੇ ਔਰ ਇੱਕ ਟੋਏ ਪਿਸਟਲ ਜਿਹੜਾ ਹੈਗਾ ਇਹਨੇ ਅਨੰਦਪੁਰ ਸਾਹਿਬ ਤੋਂ ਪ੍ਰੋਕਿਉਰ ਕੀਤਾ, ਉਹ ਲੈ ਕਰਕੇ ਇਹਦੇ ਘਰ ਆ ਕਰਕੇ, ਕਿਉਂਕਿ ਉਹਨੂੰ ਸਾਰਾ ਕੁਝ ਪਤਾ ਸੀਗਾ ਕਿ ਇਹਨੇ ਪ੍ਰਾਪਰਟੀਆਂ ਆਪਣੀ ਸੇਲ ਤੇ ਲਾਈਆਂ ਹੋਈਆਂ ਨੇ, ਕੁਝ ਪ੍ਰਾਪਰਟੀ ਪਹਿਲਾਂ ਵੇਚ ਵੀ ਚੁੱਕਿਆ, ਕੁਝ ਪੈਸੇ ਇਹਦੇ ਕੋਲ ਹੈਗੇ ਨੇ, ਉਹ ਅੰਦਰ ਜਾ ਕਰਕੇ ਇਹਨਾਂ ਨੇ ਖੋਹ ਕੀਤੀ।
ਕਿਆ ਮਸਲਾ ਕਿਆ ਸੀ ਬਾਈ ਜੀ? ਮਸਲਾ ਕਿਆ ਥਾ? ਕਿਆ ਲੇਡੀ ਦਾ ਮਸਲਾ ਕਿਆ ਸੀ? ਕੀ ਸੀ, ਥੋੜਾ ਦੱਸ ਦਿਓ, ਤੁਹਾਡੀ ਗੱਲ ਆ ਜਾਏਗੀ ਸਾਹਮਣੇ।
ਤੁਹਾਡਾ ਪੱਖ ਰੱਖੋ ਜੇਗਾ।
ਹੈ ਗੁਰਤੇਜ ਜੀ, ਇਹ ਗੁਰਤੇਜ ਜੀ, ਪੁਲਿਸ ਵਾਲਿਆਂ ਵੱਲ ਨਾ ਦੇਖੋ, ਤੁਸੀਂ ਆਪਣੀ ਗੱਲ ਕਰੋ।
ਮੈਂ ਵੀ ਕਰਨਾ।
ਦੱਸ ਦੇ ਯਾਰ, ਥੋੜੀ ਜਿਹੀ ਗੱਲ ਦੱਸ ਦੇ।
ਕਰਿਆ ਵੀ ਹੈ ਕਾਂਡ ਕਿ ਤੁਹਾਨੂੰ ਵੈਸੇ ਹੀ ਫੜ ਲਿਆ? ਕਰਿਆ ਨਹੀਂ?
ਕਿੱਥੋਂ ਰਹਿਣ ਵਾਲੇ ਆ?
ਬਾਈ, ਆਰਮੀ ਚੋਂ ਆਏ ਹੋਏ ਤੁਸੀਂ, ਕਿੱਥੇ ਕਿੱਥੇ ਪਹਿਲਾਂ ਕਰਿਆ ਕੁਛ? ਪਿਸਟਲ ਜਿਹੜਾ ਤੁਸੀਂ ਲਿਆ ਸੀ, ਕੁਝ ਹੋਰ ਕਾਂਡ ਵੀ ਕਰਿਆ?
ਬਾਈ,
ਬੱਚਿਆਂ ਦੀ ਗੱਲ ਸੀ, ਕੀ ਗੱਲ ਕੀ ਸੀਗੀ?
ਗੰਨ ਬੱਚੇ ਵਾਲੀ ਸੀ।
ਅੱਛਾ, ਪਿਸਟਲ ਕੋਈ ਪਹਿਲਾਂ ਵੀ ਕਰਿਆ ਕਾਂਡ ਇਹਦੇ ਨਾਲ?
ਇੱਧਰ ਕੀ ਮਸਲਾ ਹੋ ਗਿਆ ਤਾਂ ਵੀ ਇਹ ਕਾਂਡ ਕੀਤਾ ਫਿਰ?
ਇਹਦੇ ਨਾਲ ਕੀ ਲੈਣਾ ਦੇਣਾ ਸੀਗਾ ਜਿਹੜਾ ਤੁਸੀਂ ਇੱਥੇ
ਜਿਹੜੀ ਗੱਡੀ ਸੀਗੀ, ਗੱਡੀ ਕਿੱਥੋਂ ਲਈ ਤੁਸੀਂ ਜਿਹੜੀ ਨੰਬਰ ਵੀ ਚੇਂਜ ਕਰਿਆ ਹੋਇਆ ਸੀ?
ਹਾਂਜੀ ਬਾਈ ਜੀ, ਦੱਸ ਦਿਓ ਕੁਛ ਦੱਸਣਾ।
ਤਰੀਕ ਨੂੰ ਪ੍ਰੀਤ ਕਲੋਨੀ 'ਚ ਇੱਕ ਦਿਨ ਵੇਲੇ ਜਿਹੜਾ ਹੈਗਾ ਰੋਬਰੀ ਦਾ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਪ- ਮੁੱਢਲੀ ਜਿਹੜੀ ਅ, ਆਪਣੇ ਕੋਲ ਇਨਫੋਰਮੇਸ਼ਨ ਆਈ ਸੀਗੀ, ਉਹਦੇ ਵਿੱਚ ਇਹ ਸੀਗਾ ਕਿ ਦੋ ਬੰਦੇ ਜਿਹੜੇ ਹੈਗੇ ਨੇ, ਉਹਨਾਂ ਨੇ ਘਰ ਵਿੱਚ ਇਸ ਬਿਹਾਫ ਤੇ ਕਿ ਉਹ ਕੋਈ ਘਰ ਵੇਖਣਾ ਚਾਹੁੰਦੇ ਨੇ, ਖਰੀਦਣਾ ਚਾਹੁੰਦੇ ਹੈਗੇ ਨੇ, ਆ ਕਰਕੇ ਘਰ ਵਿੱਚ ਐਂਟਰੈਂਸ ਕੀਤੀ ਔਰ ਵੈਪਨ ਦੀ ਨੋਕ ਤੇ ਜਿਹੜਾ ਹੈਗਾ ਰੋਬਰੀ ਕੀਤੀ ਸੀਗੀ, ਜਿਹਦੇ ਵਿੱਚ ਅ, ਕੁਝ ਕੈਸ਼ ਤੇ ਦੋ ਡਾਇਮੰਡ ਰਿੰਗਸ, ਇੱਕ ਅ, ਜਿਹੜਾ ਹੈਗਾ ਆਪਣਾ ਕੜਾ ਔਰ ਕੁਝ ਜਿਹੜਾ ਹੈਗਾ ਅ, ਸਮਾਨ ਹੋਰ ਸੀਗਾ ਜਿਹੜਾ ਉਹ ਰੋਬਰੀ ਕਰਕੇ ਲੈ ਗਏ ਸੀ। ਉਹਦੇ ਵਿੱਚ ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ, ਉਹਦੇ ਵਿੱਚ ਆਪਣੀ ਨਾਲ ਸੀਆਈਏ ਦੀ ਟੀਮ ਤੇ ਐਸਐਚਓ ਸਾਹਿਬ ਦੀ ਟੀਮ ਜਿਹੜੀ ਹੈਗੀ, ਉਹਨਾਂ ਨੇ ਲੱਗ ਕਰਕੇ ਜਿਹੜੇ ਸੀਸੀਟੀਵੀ ਕੈਮਰੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਔਰ ਨਾਲ ਦੇ ਨਾਲ ਜਿਹੜਾ ਆਪਣੇ ਇਨਫੋਰਮੇਸ਼ਨ ਸੀਗੀ ਉਹਨੂੰ ਡਿਵੈਲਪ ਕਰਨਾ ਸ਼ੁਰੂ ਕੀਤਾ। ਔਰ ਤਫਤੀਸ਼ ਵਿੱਚ ਜਿਹੜਾ ਹੈਗਾ ਇਹ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਹੜਾ ਸੁਖਵਿੰਦਰ ਸਿੰਘ ਕੰਪਲੇਨੈਂਟ ਹੈਗਾ, ਉਹਦੇ ਬਿਆਨ ਤੇ ਪਰਚਾ ਜਿਹੜਾ ਦਰਜ ਕੀਤਾ ਗਿਆ ਔਰ ਉਸ ਤੋਂ ਬਾਅਦ ਜਦੋਂ ਪੁੱਛਗਿੱਛ ਕੀਤੀ ਗਈ ਤੇ ਉਹਦੇ ਵਿੱਚ ਇੱਕ ਲੇਡੀ ਦੇ ਨਾਲ ਜਿਹੜਾ ਹੈਗਾ ਅ, ਨਾਂ ਰਿਵੀਲ ਹੋਇਆ, ਜਿੱਥੋਂ ਪਤਾ ਲੱਗਾ ਕਿ ਇਹ ਲੇਡੀ ਦੇ ਨਾਲ ਇਹਦੇ ਨਜਾਇਜ਼ ਸੰਬੰਧ ਸੀਗੇ ਔਰ ਉਹ ਇੱਕ ਜਿਹੜੀ ਲੇਡੀ ਹੈਗੀ ਹੈ, ਉਹਨੇ ਇੱਕ ਚੈੱਕ ਤੇ ਇੱਕ ਜਿਹੜਾ ਖਾਲੀ ਕਾਗਜ਼ ਸੀਗਾ ਉਹ ਇਹਦੇ ਕੋਲ ਦਿੱਤਾ ਸੀਗਾ, ਜਿਹਦੇ ਕਰਕੇ ਇਹ ਬਲੈਕਮੇਲ ਵੀ ਕਰਦਾ ਸੀਗਾ ਔਰ ਕਈ ਵਾਰੀ ਇਹਨੂੰ ਬਾਹਰ ਵੀ ਲੈ ਕਰਕੇ ਗਿਆ ਹੈਗਾ। ਉਹ ਜਿਹੜੀ ਲੇਡੀ ਸੀਗੀ, ਅੱਗੇ ਉਹਦਾ ਇੱਕ ਗੁਰਤੇਜ ਸਿੰਘ ਹੈਗਾ, ਪਟਿਆਲੇ ਦਾ ਰਹਿਣ ਵਾਲਾ, ਐਕਸ ਫੌਜੀ ਹੈਗਾ, ਉਹਦੇ ਨਾਲ ਇਹਦੇ ਰਿਲੇਸ਼ਨ ਬਣ ਗਏ। ਉਹਨੇ ਸਾਰੀਆਂ ਗੱਲਾਂ ਉਹਨੂੰ ਰਿਵੀਲ ਕਰਤੀਆਂ ਔਰ ਉਹਨੇ ਦੱਸਿਆ ਕਿ ਚੈੱਕ ਤੇ ਮੈਂ ਵਾਪਸ ਲੈ ਲਿਆ ਹੈਗਾ, ਬਟ ਜਿਹੜਾ ਉਹ ਖਾਲੀ ਕਾਗਜ਼ ਹੈਗਾ ਉਹ ਅਜੇ ਵੀ ਜਿਹੜਾ ਹੈ ਉਹ ਸੁਖਵਿੰਦਰ ਸਿੰਘ ਕੋਲ ਰੱਖਿਆ ਹੋਇਆ ਹੈ। ਤਾਂ ਉਸ ਕਾਗਜ਼ ਨੂੰ ਲੈਣ ਵਾਸਤੇ ਜਿਹੜਾ ਹੈਗਾ ਔਰ ਉਹਨੂੰ ਇਨਸਾਫ ਦਿਵਾਉਣ ਵਾਸਤੇ ਕਿ ਜਿਹੜੀ ਹਰੈਸਮੈਂਟ ਉਹਦੀ ਹੋ ਰਹੀ ਸੀਗੀ, ਉਸ ਚੀਜ਼ ਵਾਸਤੇ ਇਹਨੇ ਗੁਰਤੇਜ ਨੇ ਕਿਹਾ ਕਿ ਮੈਂ ਤੈਨੂੰ ਇਨਸਾਫ ਦਿਵਾਉਂਗਾ ਔਰ ਉਹ ਸਾਰਾ ਕੁਝ ਲੈ ਕਰਕੇ ਔਰ ਇੱਕ ਟੋਏ ਪਿਸਟਲ ਜਿਹੜਾ ਹੈਗਾ ਇਹਨੇ ਅਨੰਦਪੁਰ ਸਾਹਿਬ ਤੋਂ ਪ੍ਰੋਕਿਉਰ ਕੀਤਾ, ਉਹ ਲੈ ਕਰਕੇ ਇਹਦੇ ਘਰ ਆ ਕਰਕੇ, ਕਿਉਂਕਿ ਉਹਨੂੰ ਸਾਰਾ ਕੁਝ ਪਤਾ ਸੀਗਾ ਕਿ ਇਹਨੇ ਪ੍ਰਾਪਰਟੀਆਂ ਆਪਣੀ ਸੇਲ ਤੇ ਲਾਈਆਂ ਹੋਈਆਂ ਨੇ, ਕੁਝ ਪ੍ਰਾਪਰਟੀ ਪਹਿਲਾਂ ਵੇਚ ਵੀ ਚੁੱਕਿਆ, ਕੁਝ ਪੈਸੇ ਇਹਦੇ ਕੋਲ ਹੈਗੇ ਨੇ। ਉਹ ਅੰਦਰ ਜਾ ਕਰਕੇ ਇਹਨਾਂ ਨੇ ਖੋਹ ਕੀਤੀ ਔਰ ਖੋਹ ਕਰਨ ਤੋਂ ਵਿੱਚ ਇਹ ਧਮਕੀ ਵੀ ਦੇ ਕਰਕੇ ਗਏ ਕਿ ਇਹ ਜਿਹੜੀ ਪ- ਪ- ਪੈਸੇ ਤੇਰੇ ਕੋਲ ਹੈਗੇ ਨੇ ਉਹ ਸਾਡੇ ਸਾਨੂੰ ਜਿਹੜਾ ਹੈਗਾ ਦੋ ਕੁ ਦਿਨਾਂ 'ਚ ਦੇ। ਇਹ ਗੱਲਾਂ ਇਹਨੇ ਸ਼ੁਰੂਆਤ 'ਚ ਲੁਕੋਈਆਂ, ਬਾਅਦ ਵਿੱਚ ਸੁਖਵਿੰਦਰ ਸਿੰਘ ਦੀ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਸਾਰਾ ਕੁਝ ਰਿਵੀਲ ਕੀਤਾ ਔਰ ਜਿਹੜੇ ਇਹ ਬੰਦੇ ਸੀਗੇ ਗੁਰਤੇਜ ਸਿੰਘ ਤੇ ਸੁਨੀਲ, ਜਿਹੜੇ ਪਟਿਆਲੇ ਦੇ ਰਹਿਣ ਵਾਲੇ ਹੈਗੇ ਨੇ, ਜਿਹਦਾ ਜਿਹੜੇ ਕਿ ਉਸ ਲੇਡੀ ਦੇ ਨਾਲ ਕਨੈਕਟਡ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਉਹਦਾ ਉਹਨਾਂ ਦੇ ਕੋਲੋਂ ਜਿਹੜਾ ਸਮਾਨ ਖੋਇਆ ਗਿਆ ਸੀਗਾ ਉਹ ਵੀ ਰਿਕਵਰ ਕਰ ਲਿਆ ਗਿਆ, ਜਿਹੜੀ ਟੋਏ ਪਿਸਟਲ ਸੀਗੀ ਉਹ ਵੀ ਰਿਕਵਰ ਕਰ ਲਈ ਗਈ ਹੈ।
ਸਰ, ਇਹਦੇ ਉੱਤੇ
ਦੇਖੋ ਜੀ, ਹਜੇ ਇਹ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਔਰ ਇਹਨਾਂ ਦੀ ਗ੍ਰਿਫਤਾਰੀ ਪਾ ਲਈ ਗਈ ਹੈ। ਹੁਣ ਕੋਰਟ ਵਿੱਚ ਪੇਸ਼ ਕਰਾ ਕਰਕੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈਗੀ ਹੈ ਇੰਟਰੋਗੇਸ਼ਨ ਡਿਊ ਪ੍ਰੋਸੀਜਰ ਦੇ ਥਰੂ ਕੀਤੀ ਜਾਊਗੀ, ਰਿਮਾਂਡ ਲੈ ਕਰਕੇ, ਔਰ ਉਹਦੇ 'ਚ ਜਿਹੜੇ ਵੀ ਫੈਕਟਸ ਆਪਣੇ ਕੋਲ ਸਾਹਮਣੇ ਆਉਂਦੇ ਨੇ ਤਫਤੀਸ਼ ਦੌਰਾਨ, ਉਹਨਾਂ ਦੇ ਬੇਸ ਤੇ ਜਿਹਦੇ ਜਿਹਦੇ ਖਿਲਾਫ ਕਾਰਵਾਈ ਬਣਦੀ ਹੈਗੀ ਹੈ ਉਹ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਜੇ ਤੱਕ ਦੀ
ਦੋ ਬੰਦੇ ਗ੍ਰਿਫਤਾਰ ਕੀਤੇ ਗਏ ਨੇ, ਇੱਕ ਗੁਰਤੇਜ ਸਿੰਘ ਹੈਗਾ ਔਰ ਇੱਕ ਜਿਹੜਾ ਹੈਗਾ ਸੁਨੀਲ ਕੁਮਾਰ ਹੈਗਾ।
ਸਰ, ਹਜੇ ਤੱਕ ਹੈਗੀ?
ਨਹੀਂ, ਹਜੇ ਦੋ ਬੰਦਿਆਂ ਦੇ ਖਿਲਾਫ ਹੀ ਪਰਚਾ ਦਰਜ ਜਿਹੜਾ ਹੈ ਇਹਨਾਂ ਦੀ ਅਰੈਸਟ ਪਾਈ ਗਈ ਹੈ। ਮੈਂ ਤੁਹਾਨੂੰ ਦੱਸਿਆ ਹੈਗਾ ਕਿ ਸ- ਇੱਕ ਪ੍ਰੋਸੀਜਰ ਹੁੰਦਾ ਹੈਗਾ ਐਸਟੈਬਲਿਸ਼ਡ ਬਾਈ ਲਾਅ, ਉਹਨੂੰ ਫੋਲੋ ਕਰਦਿਆਂ ਹੋਇਆਂ ਸਭ ਤੋਂ ਪਹਿਲਾਂ ਸਾਡਾ ਕੰਮ ਹੁੰਦਾ ਹੈ ਕਿ ਇਹਨਾਂ ਨੂੰ ਆਪਾਂ ਕੋਰਟ ਵਿੱਚ ਪੇਸ਼ ਕਰੀਏ, ਕੋਰਟ ਵਿੱਚ ਪੇਸ਼ ਕਰਾ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਲਈਏ ਔਰ ਫਿਰ ਅਗਲੀ ਜਿਹੜੀ ਹੈਗੀ ਹੈ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ।
ਸਰ, ਜਿਹੜਾ ਇਹ ਸੁਖਵਿੰਦਰ ਸਿੰਘ
ਇਨੀਸ਼ੀਅਲ ਇਨਵੈਸਟੀਗੇਸ਼ਨ ਇਹੀ ਦੱਸਦੀ ਹੈਗੀ ਹੈ ਕਿ ਜਿਹੜਾ ਜੋ ਮੁੱਢਲਾ ਬਿਆਨ ਉਹਦਾ ਹੈਗਾ, ਉਹਦੇ ਸਾਰੇ ਫੈਕਟ ਉਹਨੇ ਨਹੀਂ ਦੱਸੇ ਹੈਗੇ ਨੇ ਔਰ ਕੁਝ ਚੀਜ਼ਾਂ ਲੁਕੋਈਆਂ ਨੇ। ਇਸ ਤੋਂ ਇਲਾਵਾ ਮੀਡੀਆ ਦੇ ਨਾਲ ਵੀ ਉਹਨੇ ਗਲਤ ਤ- ਤਰੀਕੇ ਦੇ ਨਾਲ ਜਿਹੜਾ ਹੈਗਾ ਸਾਂਝਾ ਕੀਤਾ ਹੈਗਾ। ਮੈਂ ਤੁਹਾਡੇ ਸਾਰਿਆਂ ਨੂੰ ਇਹੀ ਆਸ਼ਵਾਸਨ ਦੇਣਾ ਚਾਹੁੰਦਾ ਕਿ ਜਿਹੜਾ ਕਾਰਵਾਈ ਜਿਹਦੇ ਖਿਲਾਫ ਬਣਦੀ ਹੈਗੀ ਫੈਕਟਸ ਲੁਕਾਉਣ ਦੀ, ਉਹ ਵੀ ਆਪਾਂ ਕਰਾਂਗੇ। ਔਰ ਚੂੰਕਿ ਇਹ ਸੈਂਸੇਸ਼ਨਲ ਕ੍ਰਾਈਮ ਹੈਗਾ, ਦਿਨ ਵੇਲੇ ਇੱਕ ਅ, ਰਿਹਾਇਸ਼ੀ ਇਲਾਕੇ ਵਿੱਚ ਰੋਬਰੀ ਦਾ ਹੋਣਾ ਬਹੁਤ ਵੱਡੀ ਇੱਕ ਵੱਡਾ ਕ੍ਰਾਈਮ ਹੁੰਦਾ ਹੈਗਾ। ਸਾਡੀ ਟੀਮ ਨੇ, ਪੁਲਿਸ ਟੀਮ ਨੇ ਕਾਫੀ ਚੰਗਾ ਕੰਮ ਕਰਦਿਆਂ ਹੋਇਆ ਜਿਹੜਾ ਕੇਸ ਟਰੇਸ ਕੀਤਾ ਹੈਗਾ, ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੁਣ ਅੱਗੇ ਤਫਤੀਸ਼ ਜਿਹੜੀ ਹੈਗੀ ਉਹ ਚੱਲਦੀ ਪਈ ਹੈਗੀ ਹੈ। ਜਿਹੜੇ ਫੈਕਟਸ ਕਨਕੌਕਟ ਕੀਤੇ ਗਏ ਨੇ, ਬਣਾਏ ਗਏ ਨੇ ਜਾਂ ਛੁਪਾਏ ਗਏ ਨੇ, ਉਹਨਾਂ ਦੇ ਬੇਸ ਤੇ ਜੋ ਵੀ ਕਾਰਵਾਈ ਬਣਦੀ ਹੋਊਗੀ ਆਪਾਂ ਕਰਾਂਗੇ।
ਇਹ ਦੋ ਬੰਦੇ?
ਹਜੇ ਤੱਕ ਦੋ ਹੀ ਬੰਦੇ ਗ੍ਰਿਫਤਾਰ ਹੋਏ ਨੇ ਔਰ ਬਾਕੀ ਅਗਲੀ ਤਫਤੀਸ਼ ਜਿਹੜੀ ਹੈਗੀ ਹੈ, ਉਹਨੂੰ ਲੇਡੀ ਜਿਹੜੀ ਹੈਗੀ ਹੈ ਉਹਨੂੰ ਵੀ ਆਪਾਂ ਸ਼ਾਮਲ ਤਫਤੀਸ਼ ਕਰਾਂਗੇ ਔਰ ਜੋ ਵੀ ਫੈਕਟ ਸਾਹਮਣੇ ਆਉਂਦੇ ਨੇ ਉਹਨਾਂ ਨੂੰ ਆਪਾਂ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਜਿਹੜੀਆਂ ਧਾਰਾਵਾਂ ਲਾਈ
ਦੇਖੋ ਜੀ, ਇਹਦੇ ਵਿੱਚ ਇੱਕ ਸੌ ਸਤਾਈ ਔਰ ਤਿੰਨ ਸੌ ਨੌਂ, ਤਿੰਨ ਸੌ ਇਕੱਤੀ ਔਰ ਤਿੰਨ ਸੌ ਇਕਵੰਜਾ ਜਿਹੜਾ ਹੈ ਵੀ- ਅ, ਭਾਰਤੀ ਨਿਆਂ ਸੰਹਿਤਾ ਲੱਗਿਆ ਹੈਗਾ। ਇਹ ਬੇਸਿਕਲੀ ਜਿਹੜੇ ਪੁਰਾਣੇ ਸੈਕਸ਼ਨਸ ਰੋਬਰੀ ਦੇ ਹੁੰਦੇ ਸੀਗੇ ਔਰ ਘਰ ਵਿੱਚ ਐਂਟਰ ਕਰਨ ਦੇ ਜਿਹੜਾ ਹੈਗਾ, ਮਤਲਬ ਜਿਸ ਤਰ੍ਹਾਂ ਚਾਰ ਸੌ ਬਵੰਜਾ ਵਗੈਰਾ ਆਪਾਂ ਲਾਉਂਦੇ ਹੁੰਦੇ ਸੀਗੇ, ਉਹ ਸਾਰੇ ਸੈਕਸ਼ਨਸ ਹੈਗੇ ਨੇ। ਔਰ ਇਸ ਤੋਂ ਇਲਾਵਾ ਹੁਣ ਨਵੇਂ ਫੈਕਟਸ ਜਿਹੜੇ ਸਾਹਮਣੇ ਆਏ ਨੇ, ਉਸ ਹਿਸਾਬ ਨਾਲ ਹੋਰ ਵੀ ਕੁਝ ਇਹਦੇ 'ਚ ਆਪਾਂ ਵਾਧਾ ਜੁਰਮ ਕਰਾਂਗੇ। ਕਨਸਪੀਰੇਸੀ ਦਾ ਅਗਰ ਕੋਈ ਗੱਲ ਆਉਂਦੀ ਹੈਗੀ ਤਾਂ ਉਹਦੇ ਹਿਸਾਬ ਨਾਲ ਵੀ ਵਾਧਾ ਜੁਰਮ ਕੀਤਾ ਜਾਊਗਾ। ਇਹ ਤਫਤੀਸ਼ ਦਾ ਹੁਣ ਵਿਸ਼ਾ ਹੈਗਾ, ਇਹ ਆਪਾਂ ਅੱਗੇ ਇਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਸਮਾਨ ਸਾਰਾ ਰਿਕਵਰ?
ਸਰ, ਜਿਹੜਾ ਪਿਸਟਲ।
ਦੇਖੋ, ਮੈਂ ਤੁਹਾਨੂੰ ਕਹਿ ਰਿਹਾ, this is too early to say anything because ਇਹ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ, ਸਮਾਨ ਰਿਕਵਰ ਹੋਇਆ ਹੈਗਾ। ਹੁਣ ਕੋਰਟ ਵਿੱਚ ਪੇਸ਼ ਕਰਕੇ ਇਹਨਾਂ ਦੀ ਜਿਹੜੀ ਰਿਮਾਂਡ ਲਈ ਜਾਊਗੀ ਔਰ ਰਿਮਾਂਡ ਤੋਂ ਬਾਅਦ ਜੋ ਇਹਨਾਂ ਦੀ ਪੁੱਛਗਿੱਛ ਹੋਏਗੀ, ਉਹਦੇ ਬੇਸ ਤੇ ਹੀ ਜਿਹੜਾ ਹੈਗਾ ਅਗਲੀ ਅ, ਆਪਣਾ ਦੱਸ ਸਕਦੇ ਕਿ ਇਹਨਾਂ ਨੇ ਪਹਿਲਾਂ ਵੀ ਕੋਈ ਕ੍ਰਾਈਮ ਕੀਤਾ ਹੈਗਾ ਕਿ ਨਹੀਂ ਕੀਤਾ ਹੈਗਾ। Both are ex government officials, ਇੱਕ ਆਰਮੀ ਤੋਂ ਹੈਗਾ, ਇੱਕ ਏਅਰ ਫੋਰਸ ਤੋਂ ਰਿਟਾਇਰ ਹੋਇਆ ਹੈਗਾ। ਤੇ ਚੂੰਕਿ ਅ, ਇਹੋ ਜਿਹਾ ਕੋਈ ਬੈਕਗ੍ਰਾਉਂਡ ਇਹਨਾਂ ਦੇ ਨਹੀਂ ਹੈਗਾ, ਜੋ ਹੁਣ ਤੱਕ ਦੀ ਤਫਤੀਸ਼ ਹੈਗੀ ਹੈ ਉਹਦੇ ਨਾਲ ਇਹੀ ਲੱਗਦਾ ਹੈਗਾ ਕਿ ਇਸ ਲੇਡੀ ਦੇ ਨਾਲ ਇਹਦੀ ਸਹਾਨੁਭੂਤੀ ਸੀਗੀ ਔਰ ਉਹਦੇ ਕਰਕੇ ਜਿਹੜਾ ਹੈਗਾ ਇਹ ਕ੍ਰਾਈਮ ਨੂੰ ਇਹਨੇ ਅੰਜਾਮ ਦਿੱਤਾ ਹੈਗਾ।
ਸਰ, ਜਿਹੜੀ ਗੱਡੀ
ਦੇਖੋ, ਪਹਿਲੇ ਜਿਹੜਾ ਇਹਨਾਂ ਨੇ ਨੰਬਰ ਲਾਇਆ ਹੋਇਆ ਸੀਗਾ, ਨੰਬਰ ਪਲੇਟ, ਉਹ ਜਾਲੀ ਸੀਗੀ। ਉਸ ਤੋਂ ਬਾਅਦ ਤਫਤੀਸ਼ ਵਿੱਚ ਸਾਨੂੰ ਅ, ਜਿਹੜੀ ਓਰੀਜਨਲ ਨੰਬਰ ਪਲੇਟ ਵੀ ਮਿਲ ਗਈ ਸੀਗੀ ਔਰ ਉਹ ਤਫਤੀਸ਼ ਦਾ ਵਿਸ਼ਾ ਹੈਗਾ। ਬਾਕੀ ਉਹ ਸਾਰੇ ਫੈਕਟਸ ਆਪਾਂ ਜਿਹੜੇ ਹੈਗੇ ਨੇ ਤਫਤੀਸ਼ ਵਿੱਚ ਲੈ ਕਰਕੇ ਆ ਰਹੇ ਹੈਗੇ।
ਸਰ, ਜਿਹੜੀ ਉਹ ਲੇਡੀ।
ਦੇਖੋ, ਮੁੱਢਲੀ ਤਫਤੀਸ਼ ਜਿਹੜੀ ਸਾਡੀ ਹੈਗੀ ਹੈ, ਮੈਂ ਹਜੇ ਕਿਸੇ ਨੂੰ ਕਲੀਨ ਚਿੱਟ ਨਹੀਂ ਦੇ ਸਕਦਾ ਹੈਗਾ, ਬਟ ਜਿਹੜੀ ਮੁੱਢਲੀ ਤਫਤੀਸ਼ ਹੈਗੀ ਉਹਦੇ 'ਚ ਮੈਂ ਕਹਿ ਸਕਦਾ ਹੈਗਾ ਕਿ ਇਹ ਸਾਰੀ ਗੱਲਾਂ ਉਸ ਬੰਦੇ ਦੇ ਨਾਲ ਸ਼ੇਅਰ ਕਰਦੀ ਸੀ ਜਿਹਨੇ ਕ੍ਰਾਈਮ ਕੀਤਾ ਹੈ। ਔਰ ਹੁਣ ਅੱਗੇ ਵੈਰੀਫਿਕੇਸ਼ਨ ਤੋਂ ਬਾਅਦ ਆਪਾਂ ਦੇਖਾਂਗੇ ਕਿ ਇਹ ਇਹ ਸੋਚੀ ਸਾਜ਼ਿਸ਼ ਸਮਝੀ ਸਾਜ਼ਿਸ਼ ਵਿੱਚ ਹੋਇਆ ਹੈਗਾ ਜਾਂ ਫਿਰ ਉਹਦੀ ਨੌਲੇਜ ਤੋਂ ਬਿਨਾਂ ਹੋਇਆ ਹੈਗਾ ਔਰ ਉਹਦੇ ਬੇਸ ਤੇ ਹੀ ਜਿਹੜੀ ਅਗਲੀ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਊਗੀ।
ਲੇਡੀਜ਼ ਨੇ ਸਰ?
ਹਜੇ ਤੱਕ ਸਾਡੇ ਕੋਲ ਉਹਦੇ ਵੱਲੋਂ ਕੋਈ ਕੰਪਲੇਂਟ ਨਹੀਂ ਹੈਗੀ ਹੈ। ਹੁਣ ਜਦੋਂ ਸ਼- ਉਹਨੂੰ ਤਫਤੀਸ਼ ਵਿੱਚ ਸ਼ਾਮਲ ਕਰਾਂਗੇ ਆਪਾਂ, ਉਹਦੇ ਵਿੱਚ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ, ਸੈਕਸ਼ੂਅਲ ਹਰੈਸਮੈਂਟ ਦੀ ਵੀ ਗੱਲ ਹੈਗੀ ਹੈ ਜਿਹੜੀ ਆਪਾਂ ਆਪਣੇ ਸ- ਸਾਹਮਣੇ ਆ ਰਹੀ ਹੈਗੀ ਹੈ, ਤਾਂ ਉਹ ਚੀਜ਼ਾਂ ਨੂੰ ਵਿਚਾਰਿਆ ਜਾਊਗਾ ਤਫਤੀਸ਼ ਵਿੱਚ ਔਰ ਜੋ ਬਣਦੀ ਕਾਰਵਾਈ ਉਹ ਆਪਾਂ ਕਰਾਂਗੇ।
ਇਹ ਲੇਡੀ ਮੈਰਿਡ ਹੈ?
ਇਹ ਡਿਵੋਰਸੀ ਹੈਗੀ ਹੈ।
ਡਿਵੋਰਸ।
ਹਾਂਜੀ, ਜਿਹੜਾ ਇਹ ਸੁਖਵਿੰਦਰ ਸਿੰਘ ਹੈਗਾ, ਇਹ ਵੀ ਮੈਰਿਡ ਹੈਗਾ, ਇਹਦੇ ਬੱਚੇ ਫੈਮਿਲੀ ਬਾਹਰ ਹੈਗੇ ਔਰ ਜਿਹੜਾ ਗੁਰਤੇਜ ਸਿੰਘ ਹੈਗਾ ਉਹ ਵੀ ਮੈਰਿਡ ਹੈਗਾ ਤੇ ਅ, ਬਾਕੀ ਅੱਗੇ ਤਫਤੀਸ਼ ਜਿਹੜੀ ਹੈਗੀ ਉਹ ਚੱਲਦੀ ਪਈ ਹੈ।
ਲੇਡੀਜ਼ ਦੀ ਏਜ ਕਿੰਨੀ?
ਦੇਖੋ ਜੀ, ਮੈਂ ਤੁਹਾਨੂੰ ਹੁਣੇ ਦੱਸਿਆ ਕਿ ਜਿਹੜਾ ਉਹ ਚੈੱਕ ਔਰ ਜਿਹੜਾ ਇੱਕ ਇਹਦੇ ਕੋਲ ਕਾਗਜ਼ ਸੀਗਾ ਖਾਲੀ, ਉਹਦੇ ਬੇਸ ਤੋਂ ਬਲੈਕਮੇਲ ਕਰਦਾ ਸੀਗਾ। ਇਹ ਸਾਨੂੰ ਹੁਣ ਤੱਕ ਤਫਤੀਸ਼ ਵਿੱਚ ਆਇਆ ਹੈ, ਬਟ ਉਹਦੇ ਵਿੱਚ ਕਿੰਨੀ ਸੱਚਾਈ ਹੈਗੀ ਹੈ, ਇਹ ਹਜੇ ਵੈਰੀਫਿਕੇਸ਼ਨ ਜਿਹੜੀ ਹੈ ਦੱਸੂਗੀ। ਇਹ ਬਾਹਰ ਵੀ ਜਾ ਕੇ ਆਈ ਹੈ ਕੁੜੀ ਇਹਦੇ ਨਾਲ, ਹੁਣ ਉਹ ਅ, ਮਤਲਬ ਅ, ਮਜਬੂਰੀ ਚ ਗਈ ਹੈ ਜਾਂ ਵਿਲਿੰਗਲੀ ਗਈ ਹੈਗੀ, ਉਹ ਸਾਰਾ ਕੁਝ ਦੇਖਣ ਵਾਲੀ ਗੱਲ ਹੈਗੀ ਹੈ। ਕੰਸੈਂਟ ਜਾਂ ਨਾਨ ਕੰਸੈਂਟ ਹੈਗਾ। ਤਾਂ ਦੁਬਈ ਦੀ ਗੱਲ ਸੁਣਨੀ ਚਾਹੀਏ। ਬਾਕੀ ਹੁਣ ਵੈਰੀਫਿਕੇਸ਼ਨ ਜਿਹੜੀ ਹੈਗੀ, ਉਹ ਆਪਾਂ ਉਹਨੂੰ ਵੈਰੀਫਿਕੇਸ਼ਨ ਕਰ ਰਹੇ ਹਾਂ। ਡਾਕੂਮੈਂਟ ਜਦੋਂ ਆਉਣਗੇ ਤਫਤੀਸ਼ ਵਿੱਚ, ਉਹਦੇ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ।
ਲੇਡੀ ਦੀ ਏਜ ਕਿੰਨੀ?